ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਭਾਈ ਬਹਿਲੋ ਸਾਹਿਬ ਫਫੜੇ ਭਾਈਕੇ ਵਿਖੇ ਪ੍ਰਚਾਰਕ ਗ੍ਰੰਥੀ ਸਿੰਘ ਸੰਭਾਲ ਸੇਵਾ ਕਮ- ਕਮੇਟੀ ਪੰਜਾਬ ਵੱਲੋਂ ਅੱਜ ਜ਼ਿਲ੍ਹਾ ਮਾਨਸਾ ਦੇ ਵਿੱਚ ਵਿਸ਼ੇਸ਼ ਇਕੱਤਰਤਾ ਹੋਈ ਹੈ। ਇਸ ਇਕੱਤਰਤਾ ਦੇ ਵਿੱਚ ਵੱਖ-ਵੱਖ ਪ੍ਰਚਾਰਕ ਗ੍ਰੰਥੀ ਸਿੰਘ ਸਾਹਿਬਾਨ, ਜਿਹੜੇ ਕੌਮ ਦੇ ਪ੍ਰਚਾਰਕ ਨੇ, ਉਹ ਪਹੁੰਚੇ ਨੇ। ਸੋ ਉੱਥੇ ਹੀ ਵੱਖ-ਵੱਖ ਇਹਨਾਂ ਦੇ ਜਿਹੜੇ ਗ੍ਰੰਥੀ ਸਿੰਘ ਪ੍ਰਚਾਰਕ ਸਿੰਘਾਂ ਦੇ ਮੁੱਦੇ ਨੇ, ਉਹਨਾਂ ਤੇ ਵਿਚਾਰ ਹੋਈ ਹੈ। ਸੋ ਅੱਜ ਦੀ ਮੀਟਿੰਗ ਦੀ ਸਾਰੀ ਜਾਣਕਾਰੀ ਜੋ ਗ੍ਰੰਥੀ ਪ੍ਰਚਾਰਕ ਸੇਵਾ ਸੰਭਾਲ ਕਮੇਟੀ ਪੰਜਾਬ ਦੇ ਪ੍ਰਧਾਨ ਨੇ ਭਾਈ ਅਕਬਰ ਸਿੰਘ, ਉਹ ਆਪ ਜੀ ਨੂੰ ਜਾਣਕਾਰੀ ਦੇਣਗੇ। ਸੋ ਬੇਨਤੀ ਕਰੂੰਗਾ ਭਾਈ ਅਕਬਰ ਸਿੰਘ ਜੀ ਨੂੰ ਦੋ ਮਿੰਟ ਲਈ ਸੰਗਤ ਦੇ ਧਿਆਨ ਵਿੱਚ ਬੇਨਤੀਆਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਮੀਟਿੰਗ ਦਾ ਮੇਨ ਮੁੱਦਾ ਸੀ, ਜੋ ਗ੍ਰੰਥੀਆਂ ਨੂੰ ਆ ਰਹੀਆਂ ਮੁਸ਼ਕਲਾਂ ਨੇ ਸੰਗਤ ਜੀ, ਉਹਦੇ ਸਬੰਧ ਵਿੱਚ ਇਹ ਵਿਚਾਰਾਂ ਹੋਈਆਂ ਨੇ। ਸਾਰੇ ਗ੍ਰੰਥੀ ਸਹਿਬਾਨ ਆਏ, ਰਾਗੀ, ਢਾਡੀ, ਪ੍ਰਚਾਰਕ ਪਹੁੰਚੇ ਆ। ਇਹਨਾਂ ਨੂੰ ਕਿਸੇ ਵੀ ਪ੍ਰਕਾਰ ਦੀਆਂ ਦਿੱਕਤਾਂ ਨੇ ਜਾਂ ਡਿਊਟੀ ਕਰਦਿਆਂ ਨੂੰ ਆ ਰਹੀਆਂ ਨੇ ਜਾਂ ਸਮਾਜ ਦੇ ਵਿੱਚ ਵਿਚਰਦਿਆਂ ਨੂੰ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਅਸੀਂ ਰਲ ਮਿਲ ਕੇ ਕੱਢਣ ਦਾ ਯਤਨ ਕਰਾਂਗੇ। ਸੋ ਸਾਰੇ ਗ੍ਰੰਥੀ ਸਿੰਘਾਂ ਨੂੰ ਵੀ ਵੱਧ ਤੋਂ ਵੱਧ ਬੇਨਤੀ ਹੈ ਵੀ ਆਉਣ ਵਾਲੇ ਦਿਨਾਂ 'ਚ ਜੋ ਵੀ ਮੀਟਿੰਗਾਂ ਹੁੰਦੀਆਂ ਨੇ, ਉਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਹਾਜ਼ਰੀ ਲਵਾਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।